ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹਿਣਾ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਟੱਫ ਚੈੱਕ ਕਰਵਾ ਦਿੰਦੀ ਹਾਂ ਕਿ ਸਟੱਫ ਤੇ ਆਪਾਂ ਤੁਹਾਨੂੰ ਵੀਡੀਓ ਦੇਣ ਲੱਗੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਨਾਪ ਮੈਂਸ਼ਨ ਕਰਾਂਗੇ ਕੀ ਨਾਪ ਦੀ ਵੀਡੀਓ ਆ। ਆਹ ਦੇਖੋ ਜੀ, ਆਹ ਵਾਲਾ ਸਟੱਫ ਆ, ਇਹ ਵੂਲਨ ਦੇ ਵਿੱਚ ਕੱਪੜਾ, ਚੈੱਕ ਡੱਬੀਦਾਰ, ਬਹੁਤ ਵਧੀਆ ਸਟੱਫ ਹੈਗਾ, ਵਧੀਆ ਦੇ ਵਿੱਚ ਕੱਪੜਾ ਜੀ। ਤੇ ਇਹ ਤੁਹਾਨੂੰ ਮੈਂ ਦੱਸਦੀ ਆ, ਇਹਨਾਂ ਦੀ ਸ਼ਰਟ ਦਾ ਨਾਪ ਦੱਸ ਦਿੰਨੇ ਆ। ਤੇ ਇਸ ਤਰ੍ਹਾਂ ਬਾਟਮ ਇਹਨਾਂ ਦੀ ਪਲੇਨ ਆ ਜੀ, ਕਮੀਜ਼ ਦੀ ਚੈੱਕਦਾਰ ਆ ਤੇ ਬਾਟਮ ਇਹਨਾਂ ਦੀ ਪਲੇਨ ਆ, ਠੀਕ ਹੈ ਜੀ। ਬਾਟਮ ਦੀ ਕਟਾਈ ਆਪਾਂ ਕਰ ਚੁੱਕੇ ਆ ਤੇ ਆਪਾਂ ਜੈਂਪਰ ਦੀ ਕਟਾਈ ਤੁਹਾਨੂੰ ਦੇਣ ਲੱਗੇ ਆ, ਠੀਕ ਹੈ ਜੀ। ਇਹਨਾਂ ਦਾ ਮੈਂ ਨਾਪ ਸੁਣ ਲਓ ਇੱਕ ਵਾਰ ਕੀ ਨਾਪ ਹੈ। ਹਾਂਜੀ, ਇਹਨਾਂ ਦਾ ਨਾਪ ਹੈਗਾ ਜੀ, ਕਮੀਜ਼ ਦੀ ਲੈਂਥ ਹੈ ਜੀ ਤਰਤਾਲੀ ਇੰਚ, ਛਿਆਲੀ ਦੀ ਕਟਾਈ ਹੋਊਗੀ ਤੇ ਕਮੀਜ਼ ਦਾ ਘੇਰ ਵੀਹ ਇੰਚ, ਚੌਵੀ ਦੀ ਕਟਾਈ ਹੋਊਗੀ। ਸਾਤੀ ਫੁੱਲ ਨਾਪ ਹੈਗਾ ਜੀ ਅਠੱਤੀ ਇੰਚ, ਠੀਕ ਹੈ ਜੀ। ਕਮਰ ਫੁੱਲ ਨਾਪ ਚੌਂਤੀ ਇੰਚ, ਹਾਫ ਨਾਪ ਸਤਾਰਾਂ ਇੰਚ, ਹਿੱਪ ਫੁੱਲ ਨਾਪ ਚਾਲੀ, ਹਾਫ ਨਾਪ ਵੀਹ, ਠੀਕ ਹੈ ਜੀ। ਹਾਫ ਨਾਪ ਵੀਹ ਆ, ਫੁੱਲ ਫੁੱਲ ਨਾਪ ਚਾਲੀ ਆ, ਠੀਕ ਹੈ ਜੀ। ਆਜੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ ਅੱਗੇ ਇਸ ਦੀ ਕਟਾਈ, ਠੀਕ ਹੈ ਜੀ। ਆਹ ਦੇਖੋ ਜੀ, ਇਹ ਕੱਪੜਾ ਜਿੰਨਾ ਕੱਪੜਾ ਹੈਗਾ ਆਪਣੇ ਕੋਲ ਓਨਾ ਕੱਪੜਾ ਫੋਲਡਿੰਗ ਉਲਟ ਸਾਈਡ ਕਰਕੇ ਆਪਾਂ ਕਰ ਲੈਂਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿੰਨਾ ਆਪਾਂ ਨੂੰ ਚਾਹੀਦਾ ਹੋਇਆ ਘੇਰ ਤੇ ਲੈਂਥ ਦੀ ਲੰਬਾਈ ਉਹਦੀ ਆਪਾਂ ਕਟਾਈ ਕਰ ਲਾਂਗੇ। ਆਹ ਲਓ ਜੀ, ਇਸ ਤਰ੍ਹਾਂ। ਇੱਕ ਹੋਰ ਚੀਜ਼ ਹੈ, ਇਹ ਦੇਖੋ ਜੀ, ਇਹ ਵੂਲਨ ਨਾ ਇਦਾਂ ਨਹੀਂ ਵੀ ਸ਼ਰਿੰਕੇਜ ਵਾਲੀ ਆ। ਆ ਦੇਖੋ, ਬਹੁਤ ਵਧੀਆ ਵੂਲਨ ਆ ਇਹ, ਠੀਕ ਹੈ। ਆ ਜਾਓ ਜੀ, ਜਿੰਨਾ ਕੱਪੜਾ ਹੈਗਾ ਉਹਨੂੰ ਇਸ ਤਰ੍ਹਾਂ ਰੱਖਿਓ। ਇਹ ਉਸ ਤਰ੍ਹਾਂ ਦੇ ਸੂਟਾਂ ਵਿੱਚ ਹੁੰਦਾ ਜਿਹਦੀ ਬਾਟਮ ਪਲੇਨ ਹੋਵੇ ਤੇ ਕਮੀਜ਼ ਇੱਦਾਂ ਹੋਵੇ, ਜਾਂ ਬਾਟਮ ਅਲੱਗ ਕੱਪੜੇ ਦੀ ਹੋਵੇ, ਅਲੱਗ ਕੱਪੜੇ ਦਾ ਹੋਵੇ, ਠੀਕ ਹੈ। ਉਸ ਕਮੀਜ਼ਾਂ ਦੇ ਵਿੱਚ ਮੈਂ ਇਸ ਤਰ੍ਹਾਂ ਕਰਦੀ ਹੁੰਦੀ ਹਾਂ, ਜਿੰਨਾ ਵੀ ਆਪਣੇ ਕੋਲ ਉਹ ਵਾਲਾ ਕੱਪੜਾ ਉਹਨੂੰ ਇਸ ਤਰ੍ਹਾਂ ਫੋਲਡਿੰਗ ਕਰ ਲੈਣਾ। ਫੋਲਡਿੰਗ ਕਰ ਲਿਓ, ਫੋਲਡਿੰਗ ਕਰਕੇ ਚੰਗੀ ਤਰ੍ਹਾਂ ਵਿਛਾ ਲਿਓ, ਠੀਕ ਹੈ, ਵਿਛਾ ਲਿਓ। ਤੇ ਇੱਕ ਇੱਧਰਲੇ ਪਾਸੇ ਹੀ, ਜਿਹੜੇ ਪਾਸੇ ਖੁੱਲ੍ਹਾ ਆਪਾਂ ਫੋਲਡਿੰਗ ਕੀਤਾ ਨਾ, ਉਧਰਲੇ ਪਾਸੇ ਇੰਚ ਇੱਕ ਵੱਧ ਕਰ ਲਿਓ, ਠੀਕ ਹੈ। ਤੇ ਇਸ ਤਰ੍ਹਾਂ ਨਾਲ ਆਇਓ ਵੀ ਜਿਹੜਾ ਆਪਾਂ ਬੈਕ ਦੇ ਪੱਲੇ ਦੀ ਇੱਕ ਇੰਚ ਵੱਧ ਨਹੀਂ ਰੱਖਦੇ ਹੁੰਦੇ, ਉਹ ਵੱਧ ਰਹਿ ਜਾਵੇ, ਠੀਕ ਹੈ, ਇਸ ਤਰ੍ਹਾਂ। ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਇਸ ਤਰ੍ਹਾਂ ਆਹ ਆਪਾਂ ਥੋੜ੍ਹੀ ਥੋੜ੍ਹੀ ਛਾਂਟੀ ਕਰਨਾ ਜੀ, ਤੇ ਫਿਰ ਉਹ ਸਫਾਈ ਦੇ ਨਾਲ ਕਟਿੰਗ ਹੋ ਜੂਗੀ, ਠੀਕ ਹੈ ਜੀ। ਇਸ ਤਰ੍ਹਾਂ ਵਿਛਾ ਲਿਓ ਇਹਨੂੰ। ਇਸ ਤਰ੍ਹਾਂ ਵਿਛਾ ਕੇ ਤੁਹਾਨੂੰ ਅੱਗੇ ਮੈਂ ਦੱਸਦੀ ਹਾਂ, ਇਹਨੂੰ ਆਪਾਂ ਕੇਰਾਂ ਵਿਛਾ ਲਈਏ ਤੇ ਲੈਂਥ ਤੇ ਇਹਦੇ ਨਾਲ ਜਿਹੜਾ ਕੱਪੜਾ ਵਾਧਾ ਹੋਇਆ ਪਾਸੇ ਆਪਾਂ ਕਟਾਈ ਕਰ ਦਾਂਗੇ। ਵੈਸੇ ਨਹੀਂ ਵਧੂਗਾ ਮੇਰੇ ਹਿਸਾਬ ਨਾਲ ਤਾਂ, ਕੇਰਾਂ ਆਪਾਂ ਇੰਚ ਟੇਪ ਮਾਰ ਕੇ ਦੇਖਦੇ ਹਾਂ ਫਿਰ, ਠੀਕ ਹੈ ਜੀ। ਆ ਜਾਓ ਜੀ, ਆਪਾਂ ਨੂੰ ਚਾਹੀਦਾ ਛਿਆਲੀ ਇੰਚ ਟੋਟਲ ਕੱਪੜਾ, ਛਿਆਲੀ ਇੰਚ ਟੋਟਲ ਕੱਪੜਾ ਆ ਦੇਖੋ, ਠੀਕ ਹੈ। ਉਹ ਹੈਗਾ ਅਠਤਾਲੀ, ਦੋ ਇੰਚ, ਦੋ ਇੰਚ ਵੱਧ ਆ, ਠੀਕ ਹੈ, ਉਹ ਕੱਟ ਦਾਂਗੇ ਆਪਾਂ। ਇੱਥੋਂ ਜਿਹੜਾ ਕਾਨ ਵਗੈਰਾ ਜਾਂ ਧਾਗੇ ਵਗੈਰਾ ਨਿਕਲੇ ਹੋਏ ਇਹਨੂੰ ਛਾਂਟੀ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆਹ ਦੇਖੋ ਜੀ, ਇੰਚ ਆਪਾਂ ਵਾਲਾ ਨਾ ਜਿਹੜਾ ਵੱਧ ਰੱਖਦੇ ਆ ਬੈਕ ਪੱਲੇ ਦਾ, ਉਹ ਵੱਧ ਰੱਖ ਲਿਆ ਵੀਰੇ, ਤੇ ਆਹ ਫਰੰਟ ਦਾ ਹੋ ਗਿਆ, ਆਹ ਬੈਕ ਹੋ ਗਿਆ, ਦੇਖ ਰਹੇ ਹੋ ਨਾ। ਹੁਣ ਇੰਚੀ ਟੇਪ ਇੱਥੋਂ ਲਾਉਂਗੇ। ਹਾਂਜੀ ਜੀ, ਆਪਣੇ ਕੋਲੇ ਆਪਾਂ ਨੂੰ ਛਿਆਲੀ ਚਾਹੀਦਾ, ਸੰਤਾਲੀ ਆ। ਕਾਟ ਕੂਟ ਜਿਹੜੇ ਧਾਗੇ ਵਗੈਰਾ ਸੀ ਉਹ ਕੱਟ ਤੇ ਆਪਾਂ, ਸੰਤਾਲੀ ਰਹਿ ਗਿਆ, ਕੋਈ ਗੱਲ ਨਹੀਂ। ਜਿਹੜਾ ਤਰਪਾਈ ਦਾ ਫੱਟਾ ਫੋਲਡ ਕਰੋਗੇ ਅੱਧਾ ਕੁ ਇੰਚ ਵੱਧ ਕਰ ਦਿਓ, ਬਸ ਇਦਾਂ ਹੀ ਰਹਿਣ ਦਿਓ ਉਹਨੂੰ, ਠੀਕ ਹੈ। ਤੇ ਆਹ ਵਾਲੀ ਕੰਨੀ ਵੀਰੇ, ਹਾਂਜੀ, ਆਹ ਨਾ ਆਪਾਂ ਕੰਨੀ ਵੀਰੇ ਉਤਾਰ ਦਈਏ ਹਨਾ। ਕੰਨੀ ਤੁਸੀਂ ਕਿਸੇ ਵੀ ਕੱਪੜੇ ਦੇ ਵਿੱਚ ਨਾ ਕੰਨੀ ਯੂਜ਼ ਕਰਿਆ ਕਰੋ, ਮੈਂ ਤਾਂ ਹਰੇਕ ਕੱਪੜੇ ਦੇ ਵਿੱਚ ਪਹਿਲਾਂ ਕੰਨੀ ਉਤਾਰਦੀ ਹੁੰਨੀ ਆ, ਠੀਕ ਹੈ ਜੀ। ਕੰਨੀ ਉਤਾਰ ਦਿਆ ਕਰੋ, ਜਿਹੜੀ ਕੰਨੀ ਦੀ ਖਿੱਚ ਆ ਨਾ, ਉਹ ਜਦੋਂ ਆਪਾਂ ਕੱਪੜਾ ਵਾਸ਼ ਕਰਦੇ ਆ ਉਦੋਂ ਪਤਾ ਲੱਗਦੀ ਆ। ਕੰਨੀ ਦੀ ਖਿੱਚ ਫਿਰ ਸੈੱਟ ਨਹੀਂ ਆਊਗੀ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਕੰਨੀ ਨੂੰ ਉਤਾਰ ਦਿਆ ਕਰੋ। ਮਸਾਂ ਅੱਧੀ ਕੁ ਇੰਚੀ ਕੱਪੜੇ ਦਾ ਫਰਕ ਪੈਂਦਾ, ਕੋਈ ਜ਼ਿਆਦਾ ਨਹੀਂ ਉਹ ਹੁੰਦਾ ਗਾ। ਅਤੇ ਕਈ ਵਾਰ ਆਪਾਂ ਉਹ ਕਹਿ ਦਿੰਦੇ ਹਾਂ ਵੀ ਇਹਦੇ ਨਾਲ ਫਿਨਿਸ਼ਿੰਗ ਆ ਰਹੀ ਹੈ, ਕੇਰਾਂ ਸਿਲਾਈ ਦੀ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ ਜਦੋਂ ਕੰਨੀ ਦੇ ਨਾਲ ਸੀਨ ਭਰੋਗੇ ਨਾ, ਉਹਦੀ ਫਿਨਿਸ਼ਿੰਗ ਬਹੁਤ ਹੁੰਦੀ ਆ, ਪਰ ਉਹ ਫਿਨਿਸ਼ਿੰਗ ਬਾਅਦ 'ਚ ਤੰਗ ਕਰਦੀ ਆਪਾਂ ਨੂੰ। ਹੁਣ ਆ ਜਾਓ ਜੀ, ਘੇਰ ਦੇਖੋ ਜੀ ਇਹਨਾਂ ਦੇ ਵੀਹ ਇੰਚ ਆ। ਓਕੇ, ਆਪਾਂ ਕੀ ਕਰਨਾ, ਇੱਥੋਂ ਚੌਵੀ ਇੰਚ ਦਾ ਘੇਰ ਕੱਟਾਂਗੇ, ਚੌਵੀ ਦਾ। ਆ ਲਓ ਜੀ, ਵੀਹ ਹਿੱਪ ਤੋਂ ਆ, ਵੀਹ ਇਹਨਾਂ ਦੇ ਘੇਰ ਆ, ਤੇ ਚੌਵੀ ਦੀ ਕਟਾਈ ਕਰ ਲਿਓ, ਠੀਕ ਹੈ। ਇਸ ਤਰ੍ਹਾਂ ਦਿਸ ਰਹੀ ਨਾ ਵਾਲੀ ਮਾਰਕਿੰਗ, ਆ ਦੇਖੋ ਜੀ, ਇਧਰੋਂ ਇੰਚੀ ਟੇਪ ਰੱਖ ਲਿਆ, ਇਸ ਤਰ੍ਹਾਂ ਚੌਵੀ ਦੀ ਮਾਰਕਿੰਗ ਕਰ ਲੈਣੀ ਆ। ਪੰਜ ਛੇ ਥਾਂ ਤੇ ਮਾਰਕਿੰਗ ਕਰ ਲਿਆ ਕਰੋ ਵੀਰੇ, ਫੇਰ ਕਟਾਈ ਕਰਿਆ ਕਰੋ ਇਹਦੀ, ਠੀਕ ਹੈ ਜੀ। ਇਸ ਤਰ੍ਹਾਂ ਨਾ ਕਰਿਆ ਕਰੋ ਤੇਜ਼ੀ 'ਚ ਵੀ ਇੱਕ ਥਾਂ ਮਾਰਕਿੰਗ ਕਰ ਲਈ, ਓਕੇ ਹੋ ਗਈ ਬਸ। ਇਹਨੂੰ ਚਾਰ ਪੰਜ ਥਾਂ ਤੇ ਚੌਵੀ ਚੌਵੀ ਦੀ ਮਾਰਕਿੰਗ ਕਰ ਲਿਓ, ਠੀਕ ਹੈ, ਚਾਰ ਪੰਜ ਥਾਂ ਤੇ। ਆ ਲਓ, ਆਪਾਂ ਕਰ ਲਈ ਇੱਥੇ, ਇਹਨੂੰ ਮਿਲਾ ਲਿਆ। ਹੁਣ ਆਪਾਂ ਇਹਦੀ ਕਟਾਈ ਕਰ ਦਿੰਦੇ ਆ, ਠੀਕ ਹੈ। ਬਸ ਕਟਾਈ ਰਹਿ ਗਈ, ਆਪਾਂ ਕਟਾਈ ਕਰ ਲਈਏ, ਘੇਰ ਉਤਰ ਜੂ। ਆਹ ਵਾਧੂ ਕੱਪੜੇ ਦਾ ਆਪਾਂ ਬਾਜੂ ਬਣਾਵਾਂਗੇ ਇਹਨਾਂ ਦੀ। ਆ ਲਓ ਜੀ, ਤੁਹਾਡੇ ਸਾਹਮਣੇ ਆ ਵੀਰੇ, ਮੈਂ ਬਰੀਕੀ ਦੇ ਵਿੱਚ ਹਰੇਕ ਚੀਜ਼ ਸਮਝਾਉਣੀ ਆ, ਜਿੰਨੀ ਕੁ ਮੇਰੀ ਨੌਲੇਜ ਆ ਓਨੀ, ਠੀਕ ਹੈ ਜੀ। ਮੇਰੇ ਤੋਂ ਮੇਰੇ ਤੋਂ ਵੱਧ ਨੌਲੇਜ ਵਾਲੇ ਵੀ ਹੋਣਗੇ ਤੇ ਘੱਟ ਨੌਲੇਜ ਵਾਲੇ ਵੀ ਹੋਣਗੇ। ਮੈਨੂੰ ਜਿੰਨੀ ਨੌਲੇਜ ਆ, ਮੈਂ ਪੂਰਾ ਪਰਫੈਕਟ ਆਪਣੇ ਵੱਲੋਂ ਜਿਵੇਂ ਮੈਂ ਸੂਟਾਂ ਦੀ ਕਟਾਈ ਕਰਦੀ ਆ ਉਵੇਂ ਤੁਹਾਡੇ ਨਾਲ ਸ਼ੇਅਰ ਕਰਦੀ ਆ, ਠੀਕ ਹੈ ਜੀ। ਆ ਲਓ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਤੁਸੀਂ ਆ ਜਾਓ, ਇੱਥੇ ਕੈਮਰਾ ਮਾਰੂੰਗੀ, ਇੱਥੇ ਆ ਜਾਓ। ਆਪਾਂ ਫੋਲਡਿੰਗ ਕੀਤਾ ਸੀ ਨਾ, ਆਹ ਜਿਹੜਾ ਫੋਲਡਿੰਗ ਕੀਤਾ ਇਹਨੂੰ ਅਲੱਗ-ਅਲੱਗ ਕਰਨਾ, ਕਿਉਂਕਿ ਉਧਰ ਆਪਾਂ ਇੱਕ ਇੰਚ ਦਾ ਉਧਰਲੇ ਪਾਸੇ ਉਹ ਕਰਤਾ, ਠੀਕ ਹੈ।
ਇਸ ਤਰ੍ਹਾਂ ਕਰ ਲਿਓ। ਤੇ ਇੱਕ ਪ੍ਰਿੰਟਡ ਸੂਟ ਇਦਾਂ ਦੇ ਵੀ ਆਉਂਦੇ ਵੀਰੇ, ਜਿਵੇਂ ਆਹ ਚੀਜ਼ ਆਪਾਂ ਫੋਲਡਿੰਗ ਕਰ ਲਈ, ਕੱਟ ਲਈ, ਕੱਟ ਕੇ ਪੱਲਾ ਘੁਮਾ ਕੇ ਰੱਖਣਾ ਪੈਂਦਾ ਕਿਉਂਕਿ ਉਹਦਾ ਡਿਜ਼ਾਈਨ ਉਸ ਇਹਦੇ 'ਚ ਤਾਂ ਕੋਈ ਚੱਕਰ ਨਹੀਂ ਡਿਜ਼ਾਈਨ ਦਾ, ਕਿਉਂਕਿ ਇਹ ਚੈੱਕ ਬਣਿਆ ਹੋਇਆ ਕੱਲਾ। ਆਹ ਵਾਲਾ ਪੱਲਾ ਨਾ ਫਿਰ ਘੁਮਾ ਕੇ ਰੱਖਣਾ ਪੈਂਦਾ ਉਹਨਾਂ ਸੂਟਾਂ 'ਚ। ਹੁਣ ਆਪਾਂ ਉੱਪਰਲਾ ਪੱਲਾ ਚੱਕ ਲਿਆ ਤੇ ਬੈਕ ਦਾ ਰਹਿ ਗਿਆ। ਬੈਕ ਦਾ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਿਓ। ਓਕੇ ਜੀ, ਇਸ ਤਰ੍ਹਾਂ ਧਿਆਨ ਨਾਲ, ਕੋਈ ਵੀ ਵਾਧ ਘੱਟ ਨਾ ਹੋਵੇ, ਇਸ ਤਰ੍ਹਾਂ ਫੋਲਡਿੰਗ ਕਰਿਓ ਚੰਗੀ ਤਰ੍ਹਾਂ। ਆ ਲਓ ਜੀ, ਇਹ ਹੋ ਗਿਆ ਆਪਣਾ ਕਮੀਜ਼ ਤੇ ਉੱਪਰਲਾ ਪੱਲਾ ਆਪਾਂ ਇਹਦੇ ਤੇ ਵਿਛਾਉਂਦੇ ਆ। ਇਹ ਬੈਕ ਦਾ ਪੱਲਾ ਜੀ, ਇਹ ਬੈਕ ਦਾ ਆ, ਫਰੰਟ ਦਾ। ਅੱਜ ਕੱਲ੍ਹ ਬਈ ਅਸੀਂ ਬਹੁਤ ਜ਼ਿਆਦਾ ਬਿਜੀ ਚੱਲਦੇ ਆ, ਵਿੱਚ ਲਾਈਵ, ਵਿੱਚ ਵੀਡੀਓ, ਵਿੱਚ ਸਿਲਾਈ, ਵਿੱਚ ਘਰ ਦੇ ਕੰਮ, ਸਾਰਾ ਕੁਛ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਅਪਲੋਡ ਕਰਦੇ ਹਾਂ ਆਪਾਂ, ਤਾਂ ਪਲੀਜ਼ ਵੀਡੀਓ ਵਾਚ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਆ ਲਓ ਜੀ, ਇਧਰੋਂ ਇੱਕੋ ਜਿਹਾ ਵਿਛਾ ਲੈਣਾ। ਉਧਰ ਆਪਾਂ ਤੁਹਾਨੂੰ ਮੈਂ ਦੱਸਿਆ ਜਿਹੜੀ ਵਾਧ ਘੱਟ ਰੱਖਣੀ ਰੱਖਣੀ ਆ ਅੱਧੇ ਕ ਡੇਢ ਕੁ ਇੰਚ ਦੀ, ਇੰਨੀ ਕੁ, ਠੀਕ ਹੈ। ਇਹ ਥੋੜੀ ਜਿਹੀ ਵੱਧ ਰੱਖੀ ਗਈ, ਥੋੜੀ ਜਿਹੀ ਛਾਂਟੀ ਕਰਾਂਗੇ। ਆ ਦੇਖੋ, ਆ ਪੱਲਾ ਫਰੰਟ ਦਾ, ਆ ਬੈਕ ਦਾ, ਥੋੜੀ ਜਿਹੀ ਛਾਂਟੀ ਕਰ ਦਾਂਗੇ, ਬਾਕੀ ਸਾਰਾ ਕੁਝ ਓਕੇ ਆ, ਠੀਕ ਹੈ। ਇਹਨੂੰ ਬਸ ਇੰਨਾ ਕੁ ਇੰਨਾ ਕੁ ਛਾਂਟੀ ਕਰ ਦਿਓ। ਇਹਦਾ ਮੇਨ ਰੀਜ਼ਨ ਵੀਰੇ, ਮੈਂ ਆਪਣੇ ਚੈਨਲ ਤੇ ਜਾ ਕੇ ਦੇਖਿਓ ਤੁਸੀਂ, ਵੀਡੀਓ ਅਪਲੋਡ ਕੀਤੀ ਹੋਈ ਆ। ਜੇ ਕਿਸੇ ਦਾ ਗਲਾ ਬੈਕ ਨੂੰ ਜਾਂਦਾ ਤੇ ਝੋਲ ਬਣਦੀ ਆ ਤੇ ਗਲੇ ਦੀ ਸੈਟਿੰਗ ਨਹੀਂ ਰਹਿੰਦੀ, ਉਹਦੇ ਵਿੱਚ ਇਹ ਜ਼ਰੂਰੀ ਆ। ਪਰ ਮੈਂ ਤਾਂ ਵੀਰੇ ਹੁਣ ਸਾਰੇ ਸੂਟਾਂ 'ਚ ਹੀ ਆਹ ਚੀਜ਼ ਪਾਉਂਦੀ ਆ, ਠੀਕ ਹੈ ਜੀ। ਹੁਣ ਅੱਜ ਤੁਸੀਂ ਇਹਨਾਂ ਦੇ ਤੀਰੇ ਤੇ ਨਾਪ ਤੁਹਾਨੂੰ ਮੈਂ ਮੈਂਸ਼ਨ ਕਰ ਦਿੱਤਾ, ਠੀਕ ਹੈ ਜੀ, ਨਾਪ ਮੈਂਸ਼ਨ ਕਰ ਦਿੱਤਾ। ਹੁਣ ਆ ਜਾਓ ਤੀਰੇ ਤੇ। ਤੀਰਾ ਹੈਗਾ ਜੀ ਇਹਨਾਂ ਦਾ ਬਾਰਾਂ ਇੰਚ, ਠੀਕ ਹੈ। ਆ ਲਓ ਜੀ, ਇੱਥੋਂ ਕੈਂਚੀ ਟੇਪ ਰੱਖੋਗੇ, ਇੱਧਰ ਲਿਆਉਂਗੇ, ਛੇ ਛੇ ਬਾਰਾਂ, ਇੱਥੇ ਮਾਰਕਿੰਗ ਕਰੋਗੇ। ਆ ਲਓ ਜੀ, ਓਕੇ ਜੀ। ਇਸ ਤੋਂ ਲੈਂਥ ਲਾਉਂਗੇ ਸੱਤ ਇੰਚ ਦੀ, ਲਾਈਟ ਜੀ ਲਾਇਓ, ਅੱਧਾ ਇੰਚ ਇਹ ਤੋਂ ਘੱਟ ਰੱਖਿਓ, ਸਾਢੇ ਪੰਜ, ਠੀਕ ਹੈ। ਸਾਢੇ ਪੰਜ ਔਰ ਛੇ ਵਾਲੀ ਮਾਰਕਿੰਗ ਨੂੰ ਇਸ ਤਰ੍ਹਾਂ ਮਿਲਾਉਂਗੇ, ਠੀਕ ਹੈ ਜੀ। ਦਿਖਦੀ ਹੈ ਨਾ ਤੁਹਾਨੂੰ? ਮੈਂ ਡਾਰਕ ਕਰ ਦਿੰਦੀ ਹਾਂ। ਓਕੇ ਜੀ, ਹੁਣ ਇਹਨੂੰ ਇਸ ਤਰ੍ਹਾਂ ਬਾਕਸ ਬਣਾ ਲਓ, ਡਨ ਹੋ ਗਿਆ। ਹੁਣ ਆ ਜਾਓ ਇਹਨਾਂ ਦੀ ਕਾਟ ਤੇ ਇੱਥੇ, ਠੀਕ ਹੈ। ਇਹ ਹੈਗੀ ਆ ਫਰੰਟ ਦੀ ਕਾਟ ਪੈਣੀ ਆ ਡੇਢ ਇੰਚ, ਬੈਕ ਦੀ ਕਾਟ ਪੈਣੀ ਆ ਤਿੰਨ, ਪੌਣੇ ਤਿੰਨ। ਓਕੇ, ਹੁਣ ਆ ਜਾਓ ਤੁਸੀਂ ਇਹ ਚੀਜ਼ ਦਾ ਨਾ ਇਸ ਨਾਪ ਦੀ ਵੀਡੀਓ ਮੈਂ ਪਹਿਲਾਂ ਤੁਹਾਨੂੰ ਦੇ ਦਿੱਤੀ। ਇਸ ਚੀਜ਼ ਦੀ ਆ ਕਾਟ ਬਾਰੇ ਤੇ ਸਾਹਮਣੇ ਬਾਰੇ ਮੈਂ ਸਿਰਫ ਇਹ ਚੀਜ਼ ਦੀ ਜਿਹੜੇ ਨਾਪ ਦੀ ਵੀਡੀਓ ਨਾ ਇਸ 'ਚ ਕਾਟ ਦਾ ਤੇ ਸਾਹਮਣੇ ਦਾ ਪਰਫੈਕਟ ਤੁਹਾਨੂੰ ਸਮਝਾਇਆ ਹੋਇਆ, ਆਪਣੇ ਚੈਨਲ ਤੇ ਜਾ ਕੇ ਵੀਡੀਓ ਚੈੱਕ ਕਰ ਲਿਓ। ਆਹ ਕਾਟ ਡੇਢ ਇੰਚੀ ਕਿਉਂ ਪਾਈ ਹੈ, ਕਿਵੇਂ ਪਾਈ ਹੈ, ਕਿੰਨੇ ਸਾਹਮਣੇ 'ਚ ਪੈਣੀ ਆ, ਉਹਦੇ ਉੱਤੇ ਦੱਸ ਚੁੱਕੀ ਆ ਮੈਂ, ਠੀਕ ਹੈ। ਹੁਣ ਆਜੋ, ਇਹਨਾਂ ਦਾ ਛਾਤੀ ਨਾਪ ਫੁੱਲ ਹੈਗਾ ਅਠੱਤੀ, ਉੱਨੀ ਉੱਨੀ, ਅਠੱਤੀ, ਉੱਨੀ ਦਾ ਅੱਧ ਨੌ, ਸਾਢੇ ਨੌ, ਸਾਢੇ ਨੌ ਤੇ ਅੱਧਾ ਇੰਚ ਸਪੇਸ ਰੱਖਾਂਗੇ, ਪਲੇਟ ਪੈਣੀ ਆ, ਦਸ ਤੇ ਮਾਰਕਿੰਗ ਕਰੋਗੇ। ਓਕੇ, ਕਮਰ ਦਾ ਇੱਥੋਂ ਲਾਇਓ ਬਾਰਾਂ ਤੇ, ਡਨ। ਇਸ ਤਰ੍ਹਾਂ ਕਮਰ ਹੈਗੀ ਆ ਚੌਂਤੀ, ਫੁੱਲ ਨਾਪ ਹੈਗਾ ਚੌਂਤੀ, ਹਾਫ ਨਾਪ ਸਤਾਰਾਂ, ਸਤਾਰਾਂ ਦਾ ਅੱਧ ਅੱਠ ਅੱਠ ਸੋਲਾਂ, ਸਾਢੇ ਅੱਠ, ਅੱਧਾ ਇੰਚ ਪਲੇਟ ਗੈਪ ਨੌ। ਆ ਲਓ ਜੀ, ਇਹਨਾਂ ਦੀ ਸਪੇਸ ਸਿਲਾਈ ਹੈਗੀ ਆ ਜੀ ਪੰਦਰਾਂ ਇੰਚ ਤਿਆਰ ਆ, ਸੋਲਾਂ ਦੀ ਕਟਾਈ ਕੀਤੀ ਜਾਊ। ਇਸ ਤਰ੍ਹਾਂ ਇਸ ਤਰ੍ਹਾਂ ਆ ਜਾਓ। ਤੇ ਹਿੱਪ ਫੁੱਲ ਨਾਪ ਹੈਗਾ ਜੀ ਚਾਲੀ, ਹਾਫ ਨਾਪ ਵੀਹ, ਵੀਹ ਦਾ ਹਾਫ ਦਸ। ਓਕੇ, ਸਮਝ ਆ ਰਹੀ ਹੈ ਨਾ ਇਸ ਚੀਜ਼ ਦੀ? ਆ ਲਓ ਜੀ, ਇਹਨੂੰ ਇਸ ਤਰ੍ਹਾਂ ਮਿਲਾਇਓ, ਠੀਕ ਹੈ, ਤੇ ਇਹਨੂੰ ਇਸ ਤਰ੍ਹਾਂ ਇੱਥੋਂ ਇੱਕੇ ਦਮ ਇਸ ਤਰ੍ਹਾਂ ਨਾ ਕਰਿਆ ਕਰੋ। ਓਕੇ, ਇਹਨੂੰ ਦੋ ਕੁ ਇੰਚ ਇੱਦਾਂ ਸਿੱਧਾ ਰੱਖ ਕੇ ਫਿਰ ਇੱਦਾਂ, ਫਿਰ ਇੱਦਾਂ, ਡਨ। ਠੀਕ ਹੈ ਜੀ, ਇਹ ਚੀਜ਼ ਹੋ ਗਈ। ਆਹ ਹੈਗਾ ਇਹਨਾਂ ਦੀ ਹਿੱਪ ਨਾਪ, ਆਹ ਹੈਗਾ ਕਮਰ ਨਾਪ, ਆਹ ਹੈਗਾ ਛਾਤੀ ਦਾ ਨਾਪ, ਆਹ ਹੈਗਾ ਗਲਾ, ਆਹ ਹੈਗਾ ਮੋਢਾ। ਠੀਕ ਹੈ, ਆ ਜਾਓ ਹੁਣ ਫੇਰ ਮੋਢੇ ਤੇ ਗਲੇ ਦੀ ਚੌੜਾਈ ਤੇ ਢਾਈ ਇੰਚ, ਪੰਜ ਇੰਚ ਗਲੇ ਦੀ ਚੌੜਾਈ ਆ, ਡਨ ਹੋ ਗਿਆ। ਅੱਧਾ ਇੰਚ ਡਾਊਨ ਪਾਉਣਾ ਇੱਥੋਂ, ਇਸ ਤਰ੍ਹਾਂ ਪਾਇਓ। ਓਕੇ ਜੀ, ਬਸ ਇਸ ਤਰ੍ਹਾਂ ਕਟਾਈ ਕਰ ਦੇਣੀ ਆ, ਡਨ ਹੈ ਜੀ। ਤੇ ਹੁਣ ਆ ਜਾਓ ਤੁਸੀਂ ਇਹਨਾਂ ਦੇ ਘੇਰ ਤੇ, ਇੱਥੇ ਲੈਂਥ ਲਾਓਗੇ। ਆ ਲਓ ਜੀ, ਤਰਤਾਲੀ ਚਾ ਤਿਆਰ ਆ, ਚੁਤਾਲੀ ਦੀ ਰੱਖੋਗੇ, ਇੰਚ ਉੱਪਰ ਆਉਣਾਗਾ ਪੱਟੀ 'ਚ, ਇਸ ਤਰ੍ਹਾਂ ਇੰਨੀ ਪੱਟੀ ਫੋਲਡਿੰਗ ਹੋਊਗੀ। ਠੀਕ ਹੈ ਜੀ, ਹੁਣ ਹੈਗਾ ਇਹਨਾਂ ਦਾ ਨਾਪ ਘੇਰ ਦਾ। ਘੇਰ ਹੈਗਾ ਵੀਹ ਇੰਚ, ਹਾਫ ਹੋ ਗਿਆ ਦਸ ਇੰਚ, ਕਿਉਂਕਿ ਡਬਲ ਫੋਲਡਿੰਗ ਕੀਤਾ ਹੋਇਆ। ਇਸ ਤਰ੍ਹਾਂ ਇਸ ਤਰ੍ਹਾਂ ਰੱਖਦੇ ਹੋਏ ਇਸ ਤਰ੍ਹਾਂ ਜਿਹੜੇ ਚਾਕ ਫੋਲਡਿੰਗ ਆ ਉਹ ਚੀਜ਼ ਆ ਇਹ, ਠੀਕ ਹੈ, ਇਸ ਤਰ੍ਹਾਂ। ਹੁਣ ਕੀ ਕਰਨਾ, ਇੱਥੇ ਕੱਟ ਲਗਾਇਓ, ਇੱਥੇ ਕੱਟ ਲਗਾਇਓ, ਇੱਥੇ ਕੱਟ ਲਗਾਇਓ। ਠੀਕ ਹੈ ਜੀ, ਮੈਂ ਲਗਾਉਣੀ ਆ ਤੁਹਾਡੇ ਸਾਹਮਣੇ ਆ, ਫਿਰ ਆਪਾਂ ਕੈਂਚੀ ਚੱਕ ਲਈ, ਹੁਣ ਬਸ ਕਟਿੰਗ ਕਰਨੀ ਆ ਇਕੱਲੀ। ਆ ਲਓ ਜੀ, ਚਾਰੇ ਤਹਿਾਂ ਇਸ ਤਰ੍ਹਾਂ ਫੋਲਡ ਕਰ ਲਿਓ, ਕੱਟ ਲਗਾ ਲਿਓ। ਚਾਕ ਫੋਲਡ ਹੋਣੇ ਆ ਜਿਹੜੇ ਆ, ਘੇਰਾ ਫੋਲਡ ਹੋਣਾ ਜਿਹੜਾ।
ਡਨ ਆ ਜੀ। ਹੁਣ ਆ ਜਾਓ, ਮੋਢੇ ਦੀ ਕਟਾਈ ਇਸ ਤਰ੍ਹਾਂ। ਓਕੇ ਜੀ, ਇਸ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਫਰੰਟ ਦੇ ਦੋ ਪੱਲੇ ਚੱਕਣੇ ਆ, ਇਹ ਦੋ ਹੀ ਚੱਕਿਓ ਵੀਰੇ, ਭੁਲੇਖੇ 'ਚ ਨਾ ਤਿੰਨ ਪੱਲੇ ਨਾ ਚੱਕ ਲਿਓ। ਇਸ ਤਰ੍ਹਾਂ ਇਸ ਤਰ੍ਹਾਂ ਚੱਕਦੇ ਹੋਏ ਇਸ ਤਰ੍ਹਾਂ ਕਾਟ ਪਾਇਓ। ਓਕੇ ਹੋ ਗਿਆ। ਹੁਣ ਇਹਨਾਂ ਦੇ ਰਹਿ ਗਏ ਪਲੇਟ। ਪਲੇਟ ਆਪਾਂ ਬਹੁਤ ਸਾਰੀਆਂ ਵੀਡੀਓ 'ਚ ਤੁਹਾਨੂੰ ਦੇ ਚੁੱਕੇ ਆ। ਇਹਦੇ ਨਾਲ ਜਿਹੜਾ ਪਹਿਲਾ ਨਾਪ ਪਾਇਆ ਆਪਾਂ ਵੀਡੀਓ ਦਿੱਤੀ ਆ ਤੁਹਾਨੂੰ, ਉਹਦੇ ਵਿੱਚ ਆਹ ਤੀਰੇ ਦਾ ਸਾਹਮਣੇ ਦਾ ਆਪਾਂ ਦੱਸਿਆ ਤੇ ਉਹਦੇ ਨਾਲ ਆਪਾਂ ਪਲੇਟਾਂ ਦੀ ਚੀਜ਼ ਦੱਸੀ ਆ। ਹੋਰ ਉਹਦੇ ਵਿੱਚ ਲੈਂਥ, ਛਾਤੀ ਦਾ ਨਾਪ, ਘੇਰ ਦਾ ਨਾਪ ਕੁਛ ਨਹੀਂ ਦੱਸਿਆ। ਉਹਦੇ ਵਿੱਚ ਆਪਾਂ ਪਲੇਟ ਦਾ ਦੱਸਿਆ ਤੇ ਇਹ ਚੀਜ਼ ਦੱਸੀ ਆ ਸਾਹਮਣਾ, ਇਸ ਨਾਪ ਦੇ ਹਿਸਾਬ ਨਾਲ ਸਾਹਮਣਾ ਕਿੰਨਾ ਪੈਂਦਾ। ਆਪਣੇ ਚੈਨਲ ਤੇ ਜਾ ਕੇ ਵੀਡੀਓ ਚੈੱਕ ਕਰ ਲਿਓ ਜੀ, ਉਹ ਵੀਡੀਓ ਇਸ ਵੀਡੀਓ ਤੋਂ ਪਹਿਲਾਂ ਆਪਣੀ ਪੈ ਚੁੱਕੀ ਹੈ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।